ਕਹਿੰਦੇ ਕਿ ਗੁਆਚਾ ਫੋਨ ਲੱਭਣ ਲਈ ਘਸ ਜਾਂਦੀਆਂ ਨੇ ਅੱਡੀਆਂ, ਜਿਨ੍ਹਾਂ ਦੇ ਗਵਾਚੇ ਕਹਿੰਦੇ ਅਸਾਂ ਆਸਾਂ ਹੀ ਨੇ ਛੱਡੀਆਂ, ਪਰ ਜਿਨ੍ਹਾਂ ਦੇ ਵਾਪਸ ਮਿਲੇ ਉਹ ਖੁਸ਼ੀ 'ਚ ਕਹਿੰਦੇ ਇਉਂ ਲੱਗਦਾ ਜਿਵੇਂ ਹਰਿਦੁਆਰੋਂ ਮੁੜੀਆਂ ਨੇ ਹੱਡੀਆਂ, ਹਰਿਦੁਆਰੋਂ ਮੁੜੀਆਂ ਨੇ ਹੱਡੀਆਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਨੀਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, police ਪ੍ਰਸ਼ਾਸਨ ਨੇ ਬੜਾ ਹੀ ਪ੍ਰਸ਼ੰਸਨੀय ਕੰਮ ਕੀਤਾ, ਕਿਉਂਕਿ police ਨੇ 101 ਜਿਹੜੇ ਫੋਨ ਗੁਆਚੇ ਸੀਗੇ ਉਹ ਲਾਭਪਾਤਰੀਆਂ ਨੂੰ ਵਾਪਸ ਕੀਤੇ ਹਨ ਅਤੇ ਇੱਕ ਮਿਸਾਲ ਪੈਦਾ ਕੀਤੀ ਹੈ। ਇਸ ਤੋਂ ਪਤਾ ਚੱਲਦਾ police ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕਿੰਨੀ ਮਹੱਤਵਪੂਰਨ ਹੁੰਦੀ ਹੈ। ਦੱਸ ਦਈਏ ਕਿ ਜਿਹੜੇ ਵਿਅਕਤੀਆਂ ਨੂੰ ਫੋਨ ਵਾਪਸ ਮਿਲੇ, ਉਹਨਾਂ ਚੋਂ ਇੱਕ ਵਿਅਕਤੀ ਦਾ ਕਹਿਣਾ ਸੀ ਕਿ ਮੇਰੀ ਤਾਂ ਉਮੀਦ ਹੀ ਖਤਮ ਹੋ ਗਈ ਸੀਗੀ ਅਤੇ ਮੇਰਾ ਫੋਨ ਜਿਹੜਾ ਆ ਤਾਮਿਲਨਾਡੂ ਤੋਂ ਮਿਲਿਆ। ਦੂਜੇ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਾਂ ਇਉਂ ਜਾਪ ਰਿਹਾ ਕਿ ਜਿਵੇਂ ਹਰਿਦੁਆਰ ਤੋਂ ਹੱਡੀਆਂ ਵਾਪਸ ਮਿਲੀਆਂ ਹੋਣ, ਤੇ ਤੀਜੇ ਵਿਅਕਤੀ ਨੇ ਖੁਸ਼ੀ ਵਿੱਚ ਇਹ ਕਹਿ ਦਿੱਤਾ ਕਿ ਭਾਈ ਹੁਣ ਚਿੰਤਾ ਦੀ ਕੋਈ ਗੱਲ ਨਹੀਂ, ਜੇ ਇੱਦਾਂ ਚੀਜ਼ ਗਵਾਚ ਜਾਵੇ ਤਾਂ ਹੌਸਲਾ ਰੱਖਣਾ ਚਾਹੀਦਾ, ਚੀਜ਼ ਜਿਹੜੀ ਹੈ ਉਹ ਵਾਪਸ ਮਿਲ ਸਕਦੀ ਹੈ। ਪਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਨੇ ਆਮ ਜਨਤਾ ਨੂੰ ਅਪੀਲ ਕੀਤੀ ਹੈ, ਉਹਨਾਂ ਨੂੰ ਇਹ ਗੱਲ ਆਖੀ ਹੈ ਕਿ ਜਦੋਂ ਫੋਨ ਗਵਾਚਦਾ ਤਾਂ ਸਾਂਝ ਕੇਂਦਰ ਜਾ ਕੇ CEIR portal ਤੇ ਜਿਹੜਾ ਜ਼ਰੂਰ ਤੁਹਾਨੂੰ ਰਜਿਸਟਰ ਕਰਨਾ ਚਾਹੀਦਾ, ਕਿਉਂਕਿ ਜਦੋਂ police ਫਿਰ ਢੂੰਡਣ ਲੱਗਦੀ ਹੈ ਫੋਨ ਨੂੰ ਤਾਂ ਜਦੋਂ ਤੁਸੀਂ ਪੋਰਟਲ ਤੇ ਪਹਿਲਾਂ ਰਜਿਸਟਰ ਕੀਤਾ ਹੁੰਦਾ ਤਾਂ ਲਿੰਕ ਉੱਤੇ ਆ ਜਾਂਦਾ, ਜਿਸ ਦੀ ਹੈਲਪ ਨਾਲ ਫੋਨ ਵਾਪਸ ਮਿਲਦੇ ਤੇ ਨਾਲੇ ਕੋਈ ਕ੍ਰਿਮੀਨਲ ਲਾਇਬਿਲਿਟੀ ਵੀ ਜਿਹੜੀ ਹੈ ਉਹ ਨਹੀਂ ਰਹਿੰਦੀ। ਮੌਕੇ ਦੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਜੋ ਬੇਹੱਦ ਖਾਸ ਨੇ ਤੇ ਸੁਣਾਉਂਦੇ ਆ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦਾ ਕੀ ਕਹਿਣਾ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਸਾਡੇ nawanshahr police ਦੀ ਸਾਂਝ ਕੇਂਦਰ ਦੀ ਟੀਮ ਦੀ ਮਿਹਨਤ ਸਦਕਾ ਅੱਜ ਅਸੀਂ 101 Mobile ਜਿਹੜੇ ਕੁਝ ਗੁੰਮਸ਼ੁਦਾ ਹੋਏ ਸੀ ਜਾਂ ਚੋਰੀ ਹੋਏ ਸੀ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਅਸੀਂ ਵਾਪਸ ਕਰਨ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਦਾ Mobile ਕੋਈ ਚੋਰੀ ਹੁੰਦਾ ਜਾਂ ਕਿਸੇ ਖੋ ਜਾਂਦਾ ਹੈਗਾ, ਉਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ ਇੱਕ CEIR portal ਦੇ ਉੱਤੇ ਉਹਨੂੰ ਰਜਿਸਟਰ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਦੋਂ ਕਦੇ ਵੀ ਉਹ Mobile ਦੇ ਵਿੱਚ ਕੋਈ ਨਵਾਂ ਸਿਮ ਪਾਉਂਦਾ ਜਾਂ ਉਹ ਕਿਤੇ ਵੀ ਔਨ ਹੁੰਦਾ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਉਸ ਪੋਰਟਲ 'ਤੇ ਆ ਜਾਂਦੀ ਹੈ। ਤਾਂ ਇਸ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਫੋਨ ਹੈ ਉਹ ਵੀ ਉਹਨਾਂ ਨੂੰ ਰਿਟਰਨ ਹੋ ਜਾਂਦਾ। ਅਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈਗਾ ਕਿ ਉਹਦੀ ਕੋਈ ਕ੍ਰਿਮੀਨਲ ਲਾਇਬਿਲਿਟੀ ਜਿਹੜੀ ਹੈਗੀ ਹੈ ਓਨਰ ਦੀ ਨਹੀਂ ਬਣਦੀ, ਤਾਂ ਕਿ ਉਹ ਜਿਹੜਾ ਆਪਣਾ ਫੋਨ ਜਿਹੜਾ ਗੁੰਮ ਹੋਇਆ ਉਹ ਵੀ ਉਹਨੂੰ ਰਜਿਸਟਰ ਕਰਵਾ ਸਕਦਾ ਹੈਗਾ। ਅਤੇ ਜਿਹੜੇ ਅਸੀਂ ਇਹ 101 Mobile ਅਸੀਂ ਬਰਾਮਦ ਕੀਤੇ ਹੈਗੇ ਹੈ, ਇਹ ਲਾਸਟ 3 ਮਹੀਨਿਆਂ ਦੇ ਵਿੱਚ ਬਰਾਮਦ ਕੀਤੇ ਹੈ। ਅਤੇ ਮੈਂ ਇਹ ਵੀ ਜਿਹੜੇ nawanshahr ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ Mobile ਕਿਤੇ ਗਵਾਚਦਾ ਹੈਗਾ ਜਾਂ ਚੋਰੀ ਹੁੰਦਾ, ਤਾਂ ਇਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ CEIR portal ਦੇ ਉੱਤੇ ਇਹਨੂੰ ਜ਼ਰੂਰ ਰਜਿਸਟਰ ਕਰਵਾਓ।
ਇਹ ਸਰ, ਜਿਹੜੇ Mobile ਦੇ ਓਨਰ ਨੇ, ਸਭ ਨਵੇਂ ਸਰ ਜ਼ਿਲ੍ਹੇ ਨੇ ਕਿ ਬਾਹਰ ਵੱਖਰੇ ਵੱਖਰੇ ਸ਼ਹਿਰ ਦੇ ਨੇ ਕੋਈ?
ਨਹੀਂ, ਇਹ ਜਿਹੜੇ ਓਨਰ ਹੈਗੇ ਆ ਉਹ ਸਿਰਫ Nawanshahr ਦੇ ਹੀ ਹੈ, ਜਿੱਥੇ ਕਿਉਂਕਿ Nawanshahr ਦੇ ਵਿੱਚ ਕੋਈ ਗੁੰਮ ਹੋਇਆ ਜਾਂ ਕੋਈ ਬਾਹਰੋਂ ਆਇਆ ਹੋਵੇ, ਉਹਦਾ Nawanshahr 'ਚ Mobile ਗੁੰਮ ਹੋਇਆ ਹੋਵੇ, ਉਹ ਵੀ ਉੱਥੇ ਰਜਿਸਟਰ ਕਰਵਾ ਸਕਦਾ ਹੈ।
ਚੋਰੀ ਦੇ ਕਿੰਨੇ ਮਾਮਲੇ ਦਰਜ ਨੇ ਇਸਮੇਂ? ਚੋਰੀ ਦੇ ਕਿੰਨੇ?
ਇਹ ਜਿਹੜੇ ਹੈਗੇ ਆ ਗੁੰਮਸ਼ੁਦਾ ਵਾਲੇ ਹੈਗੇ ਆ। ਜਿਹੜਾ ਮਾਮਲਾ ਚੋਰੀ ਦਾ ਹੁੰਦਾ, ਉਹਦੇ ਵਿੱਚ ਵੀ ਅਸੀਂ FIR ਕਰਦੇ ਹਾਂ ਤੇ ਉਹਨੂੰ ਨਾਲ ਪੋਰਟਲ ਤੇ ਵੀ ਰਜਿਸਟਰ ਕਰ ਲੈਂਦੇ ਹਾਂ, ਤਾਂ ਕਿ ਜੇ ਕਿਤੇ ਉਹਨੂੰ ਔਨ ਕਰਦਾ ਕੋਈ, ਉਹਦੀ ਸਾਨੂੰ ਇਨਫੋਰਮੇਸ਼ਨ ਆ ਜਾਵੇ।
ਸਰ, ਕਵਰ ਇੱਕ ਮਤਲਬ ਦੁਕਾਨਦਾਰ ਕੋਲ ਰਿਕਵਰ ਹੋਈ ਜਾਂ ਕਿਸੇ ਕੋਲ ਚੋਰੀ ਹੀ ਹੋਈ ਆਪਾਂ ਜਾਂ ਗੁੰਮ ਹੋਈ ਹੈ?
ਨਹੀਂ, ਇਹ ਜਿਹੜਾ ਬੰਦਾ ਜਦੋਂ ਕੋਈ ਜਾਂ ਓਨਰ ਜਾਂ ਦੁਕਾਨਦਾਰ ਹੈ, ਜਿਹੜਾ ਵੀ ਇਹਨੂੰ ਔਨ ਕਰੇਗਾ ਉਹਦੇ ਕੋਲੋਂ ਰਿਕਵਰ ਹੋਏਗਾ। ਜੇ ਦੁਕਾਨਦਾਰ ਨੇ ਔਨ ਕੀਤਾ ਹੈਗਾ ਤਾਂ ਉਹਦੇ ਕੋਲੋਂ, ਜੇ ਉਹਨੇ ਅੱਗੇ ਕਿਸੇ ਨੂੰ ਸੇਲ ਕਰਤਾ, ਜਾਂ ਜਿਹੜਾ ਵੀ ਔਨ ਕਰੇਗਾ ਉਹਦੇ ਕੋਲੋਂ ਇਹ ਰਿਕਵਰ ਹੋਏਗਾ।
ਤੇ ਸਾਰੇ
ਜਿਹਦੇ ਕੋਲ ਰਿਕਵਰ ਹੋਇਆ ਸਰ, ਉੱਤੇ ਕੋਈ ਕਾਰਵਾਈ ਹੋਏਗੀ?
ਜੇ ਤਾਂ ਨਹੀਂ, ਜੇ ਤਾਂ ਹੁਣ ਦੇਖੋ ਉਹਨੇ ਰਿਕਵਰ ਕੀਤੇ ਆ, ਉਹਨੂੰ ਇਨਫੋਰਮੇਸ਼ਨ ਨਹੀਂ ਸੀਗੀ ਕਿ ਹਾਂ ਚੋਰੀ ਦਾ, ਫਿਰ ਤਾਂ ਕੋਈ ਨਹੀਂ ਬਣਦੀ। ਜਿਹੜਾ ਚੋਰੀ ਦਾ ਹੈਗਾ ਤਾਂ ਬਿਲਕੁਲ ਉਸ ਤੇ ਕਾਰਵਾਈ ਹੋਏਗੀ ਅਕੋਰਡਿੰਗਲੀ।
ਇਹ ਸਾਰੇ ਜਿਹੜੇ Mobile ਕੇ ਓਨਰ ਨੇ, ਸਾਰੇ ਪਹੁੰਚੇ ਲੈਣ ਵਾਸਤੇ ਅੱਜ?
ਹਾਂਜੀ।
ਜਿਹੜੇ Mobile ਦੇ ਓਨਰ ਨੇ, ਉਹ ਲੈਣੇ ਆਏ ਨਾ ਜੀ?
ਹਾਂਜੀ ਹਾਂ, ਅੱਜ ਅਸੀਂ ਕੁਝ ਓਨਰ ਬੁਲਾਏ ਹੋਏ ਹੈ, ਕਿਉਂਕਿ 101 Mobile ਹੈ, ਕੁਝ ਅਸੀਂ ਬਾਅਦ ਚ ਡਿਸਟ੍ਰੀਬਿਊਟ ਕਰ ਦਾਂਗੇ।
ਕਿਹੜੇ ਕਿਹੜੇ ਮਾਰਕਾ ਦੇ? ਕੋਈ ਆਈਫੋਨ ਵੀ ਇਸਮੇਂ?
ਇਹਦੇ ਵਿੱਚ ਆਈਫੋਨ ਦੇ ਹੈਗੇ ਆ, ਦੋ ਆਈਫੋਨ ਵੀ ਹੈਗੇ ਆ, ਸੈਮਸੰਗ ਹੈਗੇ ਨੇ, ਓਪੋ ਹੈਗੇ ਨੇ, ਵੱਖ-ਵੱਖ ਕੰਪਨੀਆਂ ਦੇ ਜਿਹੜੇ Mobile ਹੈਗੇ ਨੇ।
ਸਰ, ਇਹਨਾਂ ਵਿੱਚੋਂ ਕਿਸੇ ਉੱਤੇ ਮਾਮਲਾ ਦਰਜ ਹੋਇਆ ਜਿਹੜੇ ਵੇਚਿਆ ਜਾਂ ਕਿਸੇ ਨੇ ਫੜਿਆ ਪਹਿਲਾਂ?
ਨਹੀਂ, ਇਹ ਜਿਹੜੇ ਹੈਗੇ ਆ ਜ਼ਿਆਦਾਤਰ ਗੁੰਮਸ਼ੁਦਾ ਵਾਲੇ ਹੈਗੇ ਆ, ਤਾਂ ਇਹਦੇ 'ਚ ਕੋਈ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੈਗਾ। ਉਹ ਦੂਸਰੇ ਜਿਹੜੇ ਚੋਰੀ ਜਾਂ ਸਨੈਚਿੰਗ ਵਾਲੇ ਹੁੰਦੇ ਆ, ਉਹ ਦੂਸਰੇ Mobile ਹੁੰਦੇ।
ਹਾਂਜੀ।
ਜੀ ਸਰ, ਨਾਂ ਕੀ ਤੁਹਾਡਾ ਜੀ?
ਮੇਰਾ ਪ੍ਰੋਫੈਸਰ ਇਕਬਾਲ ਸਿੰਘ ਚੀਮਾ ਜੀ।
ਕਿਹੜਾ Mobile ਸੀ ਤੁਹਾਡਾ ਜੀ?
ਇਹ ਮੇਰਾ ਸੈਮਸੰਗ ਹੈ ਜੀ।
ਕਦੋਂ ਗੁਆਚਿਆ ਸੀ ਇਹ?
ਇਹਨੂੰ 8ਵੇਂ ਇੱਕ ਮਹੀਨੇ ਦਾ ਪਿਛਲੇ ਸਾਲ ਤੋਂ ਗੁਆਚਾ ਸੀ ਜੀ।
ਪਿਛਲੇ ਸਾਲ?
ਹਾਂਜੀ।
ਉਮੀਦ ਸੀ ਕਿ ਕੋਈ ਕਿ ਮਿਲ ਜੂਗਾ?
ਮੈਨੂੰ ਕੋਈ ਨਹੀਂ ਸੀ, ਲੇਕਿਨ ਸਾਂਝ ਵਾਲੇ ਕਹਿੰਦੇ ਸੀ ਵੀ 99.9% ਇਹ ਲੱਭੇਗਾ। ਮਤਲਬ ਡਿਵਾਈਸ ਅੱਛੀ ਹੈ ਤੇ ਟਰੇਸ ਹੋ ਜਾਣੀ ਹੈ। ਤੇ ਪਰ ਅੱਜ ਤੇ ਇੰਨੀ ਖੁਸ਼ੀ ਹੋਈ ਜਦੋਂ ਵੀ ਬਹੁਤ ਜ਼ਿਆਦਾ, ਕਿਉਂਕਿ ਇਹਦੇ 'ਚ ਸਾਰੇ ਬੈਂਕ ਅਕਾਊਂਟ ਵਗੈਰਾ, ਹਰ ਆਪਣੇ ਜਿਹੜੇ ਪੁਰਾਣੇ ਮੇਰੇ ਦੋਸਤ ਨੇ ਉਹਨਾਂ ਦੇ ਨੰਬਰ ਸਨ, ਮੇਰੇ ਨਾਲ ਕੱਟ ਆਫ ਹੋਏ ਸੀ, ਤੇ ਹੁਣ ਉਹ ਸਾਰੇ ਦੇ ਨਾਲ ਚੱਲਣ ਲੱਗ ਜਾਣਗੇ ਤੇ ਹਰਿਦੁਆਰੋਂ ਹੱਡੀਆਂ ਮੁੜ ਕੇ ਆਈਆਂ ਜੀ।
ਹਰਿਦੁਆਰ ਹੱਡੀਆਂ ਹੋਈਆਂ।
ਹਾਂਜੀ।
ਤੇ ਪੰਜਾਬ police ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਅੱਛਾ ਉਪਰਾਲਾ ਹੈ ਸਰ, ਬਹੁਤ, ਕਿਉਂਕਿ ਇਹ ਟੈਕਨੋਲੋਜੀ ਦਾ ਯੁੱਗ ਹੈ ਸਰ, ਇਹਨੂੰ ਟੈਕਨੋਲੋਜੀ ਨਾਲ ਹੀ ਨਿਪਟਿਆ ਜਾ ਸਕਦਾ, ਬੰਦਾ ਨਹੀਂ ਕਰਦਾ। ਇਹ ਟੈਕਨੋਲੋਜੀ ਨੇ ਇਸ ਨੂੰ ਲੱਭਿਆ ਹੈ। ਇਹਨਾਂ ਦੀ ਇਹ ਬਹੁਤ ਜ਼ਿਆਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਮੈਨੂੰ ਹੈਂਡ ਓਵਰ ਕਰਤਾ ਹੈ। ਬਹੁਤ ਖੁਸ਼ੀ ਹੋਈ ਸਰ, thank you.
ਜੀ ਭਾਜੀ, ਨਾਂ ਕੀ ਤੁਹਾਡਾ?
ਮੇਰਾ ਅਨਿਲ ਕੁਮਾਰ ਜੀ।
ਕਦੋਂ ਗੁਆਚਿਆ ਸੀ ਫੋਨ ਤੁਹਾਡਾ ਜੀ?
ਇਹਨੂੰ ਹੋ ਗਿਆ ਜੀ ਸਾਲ ਤੋਂ ਉੱਪਰ।
ਤੇ ਕਿਹੜਾ ਸੀ ਫੋਨ ਜੀ ਇਹ?
MI ਦਾ ਸੀਗਾ ਜੀ।
ਤੇ ਇਸ ਦਰਖਾਸਤ ਕਿੱਥੇ ਲਿਖਾਈ ਸੀ ਇਹਦੀ?
ਸਾਂਝ ਕੇਂਦਰ ਜੀ, Nawanshahr.
ਉਮੀਦ ਸੀਗੀ ਕੋਈ ਕਿ ਮਿਲ ਜੂਗਾ ਫੋਨ?
ਉਮੀਦ ਤਾਂ ਸੀਗੀ ਜੀ, ਅਖਬਾਰਾਂ 'ਚ ਪੜ੍ਹਦੇ ਆ ਜਿਨ੍ਹਾਂ ਦੇ ਗਵਾਚ ਦੇ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ
ਫਿਰ ਮੈਂ ਉਹਦਾ ਬਾਕਸ ਸਾਂਭਿਆ ਹੋਇਆ ਸੀ, ਉਹ 'ਚੋਂ ਨੰਬਰ ਹੁੰਦਾ ਇਹਦਾ, ਉਹ ਮੈਂ ਬਾਕਸ ਲੈ ਕੇ ਗਿਆ, ਇਹਨਾਂ ਨੇ ਫਿਰ ਨੋਟ ਕਰ ਲਿਆ ਜੀ। ਫਿਰ ਕੰਪਲੇਂਟ ਲਿਖ ਲਈ।
ਤੇ ਹੁਣ ਕਿੰਨੀ ਖੁਸ਼ੀ ਹੋ ਰਹੀ ਹੈ ਫੋਨ ਤੁਹਾਡਾ ਮਿਲ ਗਿਆ ਜੀ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਪੰਜਾਬ police ਬਾਰੇ ਕੀ ਕਹਿਣਾ ਚਾਹੋਗੇ?
ਰਿਗਾਰਡਿੰਗ ਧੰਨਵਾਦ ਜੀ ਇਹਨਾਂ ਦਾ, ਬਹੁਤ ਮਿਹਨਤ ਹੈ ਜੀ। ਤਾਮਿਲਨਾਡੂ ਤੋਂ ਮੇਰਾ ਫੋਨ ਮਿਲਿਆ ਜੀ।
ਤਾਮਿਲਨਾਡੂ ਤੋਂ ਮਿਲਿਆ?
ਤਾਮਿਲਨਾਡੂ ਤੋਂ ਮਿਲਿਆ ਜੀ।
ਓਕੇ।
ਆਸ ਨਹੀਂ ਸੀਗੀ ਤੁਹਾਨੂੰ ਪਹਿਲਾਂ?
ਆਸ ਨਹੀਂ ਸੀ, ਹੁਣ ਸਾਲ ਤੋਂ ਉੱਪਰ ਹੋ ਗਿਆ ਸੀ ਜੀ।
ਜੀ ਜੀ।
ਪਰ ਇਹਨਾਂ ਦਾ ਕੱਲ੍ਹ ਫੋਨ ਆਇਆ, ਫਿਰ ਵਾਕਈ ਬਹੁਤ ਖੁਸ਼ੀ ਹੋਈ ਜੀ।
ਹੂੰ ਹੂੰ ਜੀ। ਤੁਸੀਂ ਕਿੱਥੋਂ ਆਏ ਜੀ?
ਨਵਾਂਸ਼ਹਿਰ ਤੋਂ ਜੀ।
ਨਵੇਂ ਸ਼ਹਿਰ ਤੋਂ ਜੀ?
ਹਾਂਜੀ।
ਤੁਹਾਡਾ ਕਿਹੜਾ ਫੋਨ ਸੀਗਾ?
ਵੀਵੋ S1 ਸੀਗਾ ਜੀ।
ਓਕੇ।
ਹਾਂਜੀ।
ਕਿੱਥੋਂ ਗੁਆਚਿਆ ਸੀ ਇਹ?
ਇਹ ਆਪਾਂ ਕਚਹਿਰੀਆਂ 'ਚੋਂ ਹੀ ਗੁਆਚਿਆ ਜੀ।
ਹਾਂਜੀ?
ਕਚਹਿਰੀ 'ਚੋਂ ਗੁਆਚਿਆ ਜੀ।
ਅੱਛਾ, ਕਚਹਿਰੀ ਗੁਆਚਿਆ ਸੀ। ਗੁੰਮ ਹੋ ਗਿਆ ਸੀ ਜਾਂ ਚੋਰੀ ਹੋਇਆ ਸੀ?
ਹਾਂਜੀ। ਨਹੀਂ, ਚੋਰੀ ਹੋਇਆ ਸੀ।
ਚੋਰੀ ਹੋ ਗਿਆ ਸੀ।
ਹਾਂਜੀ।
ਉਹਦੀ ਫਿਰ ਤੁਸੀਂ ਰਿਪੋਰਟ ਫਿਰ ਸਾਂਝ ਕੇਂਦਰ ਲਿਖਾਈ ਸੀ?
ਹਾਂਜੀ, ਪਿਛਲੇ ਸਾਲ ਹਾਂਜੀ ਲਿਖਾਈ ਸੀ ਨਵੰਬਰ ਮਹੀਨੇ ਜੀ, ਸਾਂਝ ਕੇਂਦਰ 'ਚ।
ਹੁਣ ਪੰਜਾਬ ਪੁਲਿਸ ਬਾਰੇ ਕੀ ਕਹਿਣਾ ਚਾਹੋਗੇ? ਸਾਲ ਬਾਅਦ ਤੁਹਾਨੂੰ ਫੋਨ ਲੱਭ ਕੇ ਦੇ
ਪੰਜਾਬ ਪੁਲਿਸ ਵਾਲੇ ਜੀ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਸਾਡਾ ਫੋਨ ਲੱਭ ਕੇ ਦਿੱਤਾ ਜੀ। 22,000 ਦਾ ਫੋਨ ਸੀਗਾ ਸਾਡਾ ਜੀ।
22,000 ਦਾ ਫੋਨ।
ਹਾਂਜੀ, ਲੱਭ ਕੇ ਦਿੱਤਾ।
ਕਿਹੜਾ ਕਿਹੜਾ ਫੋਨ ਕਿਹੜਾ ਸੀਗਾ ਤੁਹਾਡਾ ਇਹ?
ਵੀਵੋ S1 ਸੀਗਾ ਜੀ।
ਵੀਵੋ ਦਾ ਨਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਚਲੋ ਸਹੀ ਹੈ। ਤੁਹਾਡਾ ਭਾਜੀ ਕੀ ਨਾਮ ਹੈ ਜੀ?
ਰਾਮ ਲਾਲ ਜੀ।
ਕਿੱਥੋਂ ਆਏ ਤੁਸੀਂ?
ਬਲਾਚੌਰੋਂ ਭਾਅ ਜੀ।
ਫੋਨ ਜਿਹੜਾ ਤੁਹਾਡਾ ਗੁਆਚਿਆ, ਕਿੱਥੋਂ ਗੁਆਚਿਆ ਸੀ?
ਇਹ ਉੱਥੇ ਬੜਾ ਜਾਂਦੇ ਦਾ ਗਵਾਚ ਗਿਆ ਜੀ ਮੇਰਾ ਜੀ।
ਡਿੱਗਿਆ ਸੀ ਜਾਂ ਗੁਆਚਿਆ ਸੀ?
ਹਾਂ, ਡਿੱਗਿਆ ਸੀਗਾ ਜੀ ਮੇਰਾ।
ਡਿੱਗਿਆ ਸੀ ਨਾ?
ਹਾਂਜੀ ਸਰ।
ਅੱਛਾ, ਤੇ ਫਿਰ ਇਹਦੀ ਫਿਰ ਰਿਪੋਰਟ ਫਿਰ ਕਿੱਥੇ ਕਰਾਈ ਸੀ?
ਉੱਥੇ ਬਲਾਚੌਰ ਕਰਾਈ ਸੀ ਆਪਣੇ ਥਾਣੇ।
ਬਲਾਚੌਰ ਕਰਾਈ। ਉਮੀਦ ਸੀਗੀ ਕਿ ਮਿਲ ਜੂਗਾ?
ਸਾਨੂੰ ਆਸ ਵੀ ਨਹੀਂ ਸੀਗੀ ਜੀ।
ਆਸ ਨਹੀਂ ਸੀਗੀ।
ਦੇਖ ਲਓ ਮਹਾਰਾਜ ਕਿਰਪਾ ਨਾਲ ਬਣ ਦੇਖੋ ਜੀ, ਸਭ ਕੁਝ ਕਰ ਸਕਦੇ ਮੁਲਾਜ਼ਮ ਕਰ ਸਕਦੇ ਆ ਜੀ।
ਓਕੇ ਓਕੇ ਓਕੇ।
ਜੋ ਕਰ ਸਕਦੇ ਆ ਇਹਨਾਂ ਦੇ ਹੱਥ ਫਸਾ।
ਕਿੰਨੀ ਖੁਸ਼ੀ ਹੋ ਰਹੀ ਹੈ ਹੁਣ?
ਵਧੀਆ ਖੁਸ਼ੀ ਹੋ ਗਈ ਜੀ, ਮਿਲੀ ਉਹ ਪੁਰਾਣੀ ਮਿਲ ਗਈ। ਹਾਂਜੀ ਹਾਂਜੀ, ਖੁਸ਼ੀ ਖੁਸ਼ੀ ਹੈ ਜੀ।
ਹਾਂਜੀ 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 ਹਾਂਜੀ। ਪੰਜਾਬ ਪੁਲਿਸ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਹੈ ਜੀ ਇਹਨਾਂ ਦਾ ਇਹ, ਸਾਨੂੰ ਬਹੁਤ ਸੋਹਣਾ ਲੱਗਿਆ ਇਹ।
ਹਾਂਜੀ ਹਾਂਜੀ।
ਆਹ ਤਾਂ ਸਾਨੂੰ ਹੁਣ ਬੇਫਿਕਰੇ ਹਾਂ, ਜਿੱਥੇ ਮਰਜ਼ੀ ਜੀ ਕੋਈ ਇੱਦਾਂ ਗਵਾਚ ਜਾਵੇ ਤਾਂ ਲੱਭਣ ਦੇ ਹੱਕਦਾਰ ਹੈਗੇ ਆ।
ਫੋਨ ਕਿਹੜਾ ਸੀ ਤੁਹਾਡਾ? ਇਹਦੀ ਕੀਮਤ ਕਿੰਨੀ ਕੁ ਸੀ?
ਹੁਣ ਤਾਂ ਸੀਗਾ ਜੀ 10,000 ਵਾਲਾ ਸੀਗਾ ਜੀ।
10,000 ਦਾ ਚਲੋ ਖੁਸ਼ੀ ਹੋਣ, ਬਹੁਤ ਖੁਸ਼ੀ।
ਹਾਂਜੀ, ਠੀਕ ਹੈ, ਬਹੁਤ ਜ਼ਿਆਦਾ ਜੀ, ਵਧੀਆ ਵਧੀਆ।
ਚਲੋ ਸਹੀ।
ਹਾਂਜੀ ਸਰ।
हाँ जी।
ਤੁਹਾਡਾ ਵੀਰੇ ਕੀ ਨਾਮ ਆ?
ਤੁਹਾਡਾ राम मिलन सिंह।
ਕਿੱਥੋਂ ਸੀ?
बलाचौर काम करता हूँ।
ਅੱਛਾ, ਤੇ ਫੋਨ ਕਿੱਥੋਂ ਗੁਆਚਿਆ ਸੀ ਤੁਹਾਡਾ ਇਹ?
बलाचौर 7 बजे करीबन।
ਗੁਆਚਿਆ ਸੀ ਜਾਂ ਕੀ ਹੋਇਆ, ਚੋਰੀ ਹੋਇਆ, ਕੀ ਹੋਇਆ?
गवाच गया था।
ਗੁਆਚ ਗਿਆ ਸੀ ਨਾ।
हाँ जी।
ਤੇ ਇਹਦੀ ਰਿਪੋਰਟ ਫਿਰ ਤੁਸੀਂ ਲਿਖਾ ਦਿੱਤੀ ਸੀ?
रिपोर्ट तो लिखाती थी।
ਕਿੰਨਾ ਚਿਰ ਹੋ ਗਿਆ ਇਹਨੂੰ?
3 महीने हो गए।
3 ਮਹੀਨੇ ਬਾਅਦ ਫੋਨ ਮਿਲਿਆ, ਆਸ ਸੀਗੀ ਕੋਈ ਫੋਨ ਮਿਲਣ ਦੀ?
नहीं, आज तो पूरी थी, मिल जाएगा।
ਮਿਲ ਜਾਏਗਾ ਨਾ, ਆਸ ਸੀਗੀ।
हाँ जी, हाँ जी।
ਠੀਕ ਹੈ, ਹੁਣ ਪੰਜਾਬ ਪੁਲਿਸ ਨੇ ਫੋਨ ਤੁਹਾਡਾ ਲੱਭ ਕੇ ਦੇ ਦਿੱਤਾ, ਕੀ ਕਹਿਣਾ ਚਾਹੂੰਗਾ ਪੰਜਾਬ ਪੁਲਿਸ ਨੂੰ?
बहुत बहुत धन्यवाद करना।
ਚਲੋ ਠੀਕ ਹੈ, ਓਕੇ।
ਮੇਰਾ ITI ਚੋਂ ਗੁੰਮਿਆ ਸੀਗਾ, ITI ground ਚੋਂ। ਉਹ ਦੁਸਹਿਰਾ ਦੇਖਣ ਗਏ ਸੀਗੇ 2023 ਚ 24 ਤਰੀਕ ਨੂੰ, ਅਤੇ ਉੱਥੇ ਫੋਨ ਮੇਰਾ ਗੁੰਮ ਹੋ ਗਿਆ ਸੀਗਾ ਜੀ। ਅਤੇ ਅੱਜ ਇੱਥੋਂ ਮਿਲਿਆ ਜੀ, ਅੱਜ ਮਿਲ ਗਿਆ ਜੀ ਕਹਿੰਦੇ। ਅਤੇ ਪੰਜਾਬ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, SSP ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਜੀ, ਅਤੇ ਜਿਨ੍ਹਾਂ ਨੇ ਇਹ ਬੜੀ ਮਿਹਨਤ ਕਰਕੇ ਫੋਨ ਮੇਰਾ ਲੱਭ ਕੇ ਦਿੱਤਾ ਜੀ। Thank you.